ਗੁਰੂ ਪਿਆਰੇ ਬੱਚਿਓ, ਵਡਭਾਗੇ ਹੋ, ਗੁਰੂ ਕੀ ਸੰਗਤ ਵਿੱਚ ਬੈਠਣ ਦਾ ਸੁਭਾਗ ਸਮਾਂ ਮਿਲਿਆ ਹੈ। ਗੁਰੂ ਦੇ ਬਚਨ ਨੇ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਦੇਹੀ ਪਾਈ।
ਤਬ ਇਹ ਮਾਨਸ ਦੇਹੀ ਪਾਈ।
ਇਹ ਕਾਹਦੇ ਵਾਸਤੇ ਮਿਲੀ ਆ? ਸੇਵਾ ਤੇ ਸਿਮਰਨ ਵਾਸਤੇ। ਜਿਹੜੀ ਆਪਾਂ ਨੂੰ ਮਨੁੱਖ ਜਨਮ ਮਿਲਿਆ ਨਾ, ਇਹ ਕਾਹਦੇ ਵਾਸਤੇ ਮਿਲਿਆ?
ਕਾਹਦੇ ਵਾਸਤੇ ਬਾਬਾ ਜੀ?
ਸੇਵਾ ਤੇ ਸਿਮਰਨ ਵਾਸਤੇ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਇੱਥੇ ਅਸੀਂ ਸੇਵਾ ਕਰਾਂਗੇ, ਜੋ ਗੁਰੂ ਦਾ ਹੁਕਮ ਹੈ ਸੇਵਾ, ਸੰਗਤ ਦੀ ਸੇਵਾ, ਦੁਖੀਆਂ ਦੀ ਸੇਵਾ, ਜਿਨ੍ਹਾਂ ਨੂੰ ਲੋੜਵੰਦ ਜੋ ਵੀ ਗੁਰੂ ਘਰ ਸੇਵਾ ਕਰਦੇ, ਸਿਮਰਨ ਕਰਨਾ ਹੈ, ਇਹ ਦਰਗਾਹ ਤੋਂ ਸੱਚਖੰਡ ਦੀ ਪ੍ਰਾਪਤੀ ਹੁੰਦੀ ਹੈ। ਆਹ ਜਿਹੜਾ ਮਨੁੱਖ ਜਨਮ ਹੈ, ਇਹ ਮੁਕਤੀ ਪ੍ਰਾਪਤੀ ਵਾਸਤੇ, ਸੱਚਖੰਡ ਦੀ ਪ੍ਰਾਪਤੀ ਵਾਸਤੇ ਮਿਲਿਆ ਹੈ। ਨੌਵੇਂ ਪਾਤਸ਼ਾਹ ਦੇ ਬਚਨ ਨੇ, ਰੇ ਮਨ, ਅਸੀਂ ਇਹ ਪ੍ਰਾਪਤੀ ਸਿਮਰਨ ਦੀ ਕਰਨੀ ਕਿਵੇਂ ਹੈ? ਕਿਉਂਕਿ ਜੁਗਤੀ ਤੋਂ ਬਗੈਰ ਮੁਕਤੀ ਨਹੀਂ ਹੁੰਦੀ।
ਜੁਗਤੀ ਤੋਂ ਬਿਨਾਂ
ਹਰ ਕੰਮ ਦੀ ਸਾਨੂੰ ਤੌਰ ਤਰੀਕਾ ਵਰਤਣਾ ਪਊ। ਰੇ ਮਨ ਰਾਮ ਸਿਉ ਕਰ ਪ੍ਰੀਤ, ਪਰਮੇਸ਼ਰ ਦੇ ਨਾਲ ਪ੍ਰੀਤ ਕਰਨੀ ਹੈ, ਪ੍ਰੇਮ ਕਰਨਾ ਹੈ, ਬਾਣੀ ਹੈ। ਪਰਮੇਸ਼ਰ ਹੈ ਸਾਡੇ, ਹੁਣ ਸਾਡੇ ਕੋਲ ਬਾਣੀ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ।
ਵਾਹ ਵਾਹ ਬਾਣੀ
ਤਿਸ ਜੇਵਡ ਅਵਰ ਨਾ ਕੋਇ।
ਤਿਸ ਜੇਵਡ ਅਵਰ ਨਾ
ਇਹ ਬਾਣੀ ਹੈ, ਇਹੀ ਨਿਰੰਕਾਰ ਦਾ ਸਰੂਪ ਹੈ। ਨੌਵੇਂ ਪਾਤਸ਼ਾਹ ਦੇ ਬਚਨ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਣੀ ਗੋਬਿੰਦ ਨਾਮ ਸੁਣੋ। ਆਓ ਗਾਓ ਰਸਨਾ ਗੀਤ। ਗਾਓ ਰਸਨਾ ਗੀਤ। ਕਿਵੇਂ ਤੇ ਸਿਮਰਨ ਕਰਨਾ? ਸਰਵਣੀ ਗੋਬਿੰਦ ਨਾਮ ਸੁਣੋ। ਜਿਹੜਾ ਆਪਾਂ ਨੇ ਵਾਹਿਗੁਰੂ ਕਰਨਾ ਹੈ, ਏਕ ਓੰਕਾਰ ਸਤਿਨਾਮ ਮੂਲ ਮੰਤਰ ਕਰਨਾ ਹੈ, ਉਹ ਕੰਨਾਂ ਦੇ ਨਾਲ ਸੁਣਨਾ ਹੈ। ਜੇ ਅਸੀਂ ਸੁਣਿਆ ਨਹੀਂ ਨਾ ਕੰਨਾਂ ਦੇ ਨਾਲ, ਕਿਸੇ ਨੂੰ ਗੱਲ ਕਹੀਏ, ਉਹ ਨਾ ਸੁਣੇ, ਕਹਿੰਦਾ ਯਾਰ ਮੈਂ ਤਾਂ ਧਿਆਨ ਨਾਲ ਸੁਣੀ ਨਹੀਂ, ਪਤਾ ਨਹੀਂ ਲੱਗਿਆ। ਜੇ ਆਪਾਂ ਪੜ੍ਹਿਆ ਹੈ, ਸਿਮਰਨ ਕੀਤਾ ਹੈ, ਉਹ ਨਹੀਂ ਸੁਣਿਆ ਤਾਂ ਹਵਾ 'ਚ ਗਿਆ, ਉਹਦਾ ਕੋਈ ਫਲ ਨਹੀਂ ਮਿਲਣਾ। ਹਵਾ 'ਚ ਉੱਡ ਗਿਆ ਉਹ, ਉਹਦਾ ਸਾਨੂੰ ਨਹੀਂ ਕੋਈ ਵੀ ਜਿਹੜਾ ਹੈ, ਉਹਦਾ ਮਾੜਾ ਮੋਟਾ ਭਾਗ ਕੋਈ ਕਿਸੇ ਕਿਸਮ ਦੀ ਪ੍ਰਾਪਤੀ ਨਹੀਂ ਹੋਣੀ। ਸਰਵਣੀ ਗੋਬਿੰਦ ਨਾਮ ਸੁਣੋ, ਅਰ ਗਾਓ ਹਮ ਰਸਨਾ ਗੀਤ। ਗਾਓ ਰਸਨਾ, ਇਹ ਰਸਨਾ ਦੇ ਨਾਲ, ਜ਼ਬਾਨ ਦੇ ਨਾਲ। ਜਿਹੜਾ ਦੁਨਿਆਵੀ ਧਨ ਆ, ਹੱਥਾਂ ਨਾਲ ਕਮਾਇਆ ਜਾਂਦਾ, ਮੂੰਹ ਨਾਲ ਖਾਇਆ ਜਾਂਦਾ।
ਇਹ ਨਾਮ ਰੂਪੀ ਧਨ ਹੈ ਜਿਹੜਾ, ਇਹ ਜੀਭ ਨਾਲ ਕਮਾਇਆ ਜਾਣਾ, ਕੰਨਾਂ ਨਾਲ ਖਾਇਆ ਜਾਣਾ। ਜੀਭ ਨਾਲ ਕਮਾ ਹੋਣਾ ਇਹ, ਇਹਦੇ ਹੱਥਾਂ ਦੀ ਲੋੜ ਨਹੀਂ ਹੈ। ਜਿਹੜਾ ਸਿਮਰਨ ਰੂਪੀ ਧਨ ਹੈ। ਸਰਵਣੀ ਗੋਬਿੰਦ ਨਾਮ ਸੁਣੋ, ਇਹ ਕੰਨਾਂ ਨਾਲ ਸੁਣਨਾ ਤੇ ਗਾਓ ਰਸਨਾ ਨਾਲ ਵਾਹਿਗੁਰੂ, ਸਤਨਾਮ ਵਾਹਿਗੁਰੂ, ਜੋ ਵੀ ਪਾਠ ਕਰਨਾ। ਭਾਵੇਂ ਅਸੀਂ ਮੌਨ ਰੂਪ ਵਿੱਚ ਕਰਦੇ ਹਾਂ, ਤਾਂ ਉਹ ਕੰਨ ਸੁਣਨ, ਧਿਆਨ ਕੰਨਾਂ ਦਾ ਸੁਣਨ ਵਿੱਚ ਹੋਵੇ। ਉਹ ਕਿਉਂ ਅਸੀਂ ਇਹ ਗੀਤ ਗਾਉਣੇ ਆ, ਕਿਉਂ ਨਾਮ ਸੁਣਨਾ, ਕਿਆ ਲੋੜ ਹੈ ਇਹਦੀ? ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਵਿਸਾਰਿਓ ਮੀਤ। ਬਿਆਲ ਕਹਿੰਦੇ ਆ ਸੱਪ ਨੂੰ। ਕਾਲ ਰੂਪੀ ਸੱਪ ਤੇਰੇ ਸਿਰ ਦੇ ਉੱਤੇ ਘੁੰਮ ਰਿਹਾ, ਮੰਡਲਾ ਰਿਹਾ ਹੈ। ਅੱਜ ਜਾਂ ਕੱਲ੍ਹ, ਮੁਖ ਵਿਸਾਰਿਓ ਮੀਤ, ਮੂੰਹ ਅੱਡਿਆ ਹੋਇਆ। ਅੱਜ ਦਾ ਤੈਨੂੰ ਕੱਲ੍ਹ ਪਤਾ ਨਹੀਂ ਕਦ ਨੇ ਤੈਨੂੰ ਝਪਟ ਮਾਰ ਕੇ ਗਰਾਹੀ ਆਪਣੀ ਬਣਾ ਲੈਣਾ। ਮੌਤ ਦਾ ਕੋਈ ਪਤਾ ਨਹੀਂ, ਬਚਪਨ ਚ ਆ ਜਾਏ, ਬੁਢਾਪੇ ਚ ਆ ਜਾਏ, ਕੱਲ੍ਹ ਆ ਜਾਏ ਜਾਂ ਅੱਜ ਆ ਜਾਏ। ਉਹ ਮੌਤ ਦਾ ਭੈ ਜਿਹੜਾ ਹੈ ਮਨ ਦੇ ਵਿੱਚ, ਮੌਤ ਨੂੰ ਹਾਜ਼ਰ ਰੱਖਣਾ, ਹਾਜ਼ਰ ਨਾਜ਼ਰ ਸਮਝਣਾ। ਇੱਕ ਗੁਰੂ ਪਰਮੇਸ਼ਰ ਨੂੰ ਹਾਜ਼ਰ ਸਮਝਣਾ, ਇੱਕ ਮੌਤ ਨੂੰ। ਗੁਰੂ ਦੇ ਹੁਕਮ ਨੇ। ਮੌਤ ਨੂੰ ਹਮੇਸ਼ਾ ਯਾਦ ਰੱਖੋ। ਜੇ ਮੌਤ ਯਾਦ ਰਹੂਗੀ ਤਾਂ ਅਸੀਂ ਡਰ ਪਾਵਾ ਉਹ ਸਿਮਰਨ ਕਰਾਂਗੇ, ਨਹੀਂ ਭੁੱਲ ਭੱਲ ਜਾਂਦੇ ਆ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਵਿਸਾਰਿਓ ਮੀਤ, ਆਜ ਕਾਲ ਫੁਨ ਤੋਹਿ ਗਰਸ ਹੈ, ਸਮਝ ਰਾਖਿਓ ਚੀਤ। ਚਿੱਤ ਦੇ ਵਿੱਚ, ਹਿਰਦੇ ਦੇ ਵਿੱਚ ਵਸਾ ਲਿਓ। ਅੱਜ ਜਾਂ ਕੱਲ੍ਹ ਕਾਲ ਰੂਪੀ ਸੱਪ ਨੇ ਪਤਾ ਨਹੀਂ ਤੈਨੂੰ ਕਦ ਖਾ ਜਾਣਾ ਹੈ, ਤੇਰੀ ਸਮਾਪਤੀ ਕਰ ਦੇਣੀ, ਇਹ ਸਰੀਰ ਦੀ ਮਿੱਟੀ ਦਾ ਢੇਰ ਬਣਾ ਦੇਣਾ। ਇਸ ਕਰਕੇ ਸਾਨੂੰ ਸਿਮਰਨ ਕਰਨ ਦੀ ਲੋੜ ਹੈ। ਜਿਨ੍ਹਾਂ ਨੇ ਸਿਮਰਨ ਕਰਿਆ, ਜਿਨ੍ਹਾਂ ਨੇ ਸਿਮਰਨ ਕਰ, ਧਿਆਨ ਦਿਓ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜਿਨ ਜੋ ਹਰ ਹਿਰਦੇ ਸਦਾ ਵਸਾਏ। ਜਿਨ੍ਹਾਂ ਨੇ ਪਰਮੇਸ਼ਰ ਨਾਲ ਚਿੱਤ ਜੋੜ ਲਿਆ ਨਾ, ਆਹ ਨਾਮ ਸਿਮਰਨ ਕਰਕੇ, ਵਾਹਿਗੁਰੂ ਦਾ ਜਾਪ ਕਰਕੇ, ਉਹ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ, ਆਹ ਦੁਨਿਆਵੀ ਮਾਇਆ ਹੈ, ਇੱਧਰ ਧਿਆਨ ਦਿਓ, ਇਹ ਉਹਦੇ ਪਿੱਛੇ ਪਿੱਛੇ ਫਿਰਦੀ ਹੈ, ਫਿਰ ਉਹਦੇ ਪਿੱਛੇ ਪਿੱਛੇ ਪੈਰ ਚੁੰਮਦੀ ਆ। ਦੁਨੀਆ ਦੇ ਲੋਕ ਤਾਂ ਮਾਇਆ ਪਿੱਛੇ ਨੱਠੇ ਫਿਰਦੇ ਆ ਨਾ, ਹੱਥ ਨਹੀਂ ਆਉਂਦੀ। ਲੇਕਿਨ ਜਿਹਦੇ ਹਿਰਦੇ 'ਚ ਨਾਮ ਵਸ ਗਿਆ ਤੇ ਉਹ ਮਾਇਆ ਉਹਦੇ ਪੈਰਾਂ 'ਚ ਨੱਕ ਰਗੜਦੀ ਆ ਵੀ ਮੇਰੇ ਤੇ ਕੋਈ ਕਾਰਜ ਕਰਾਓ, ਸੇਵਾ ਦਾ ਮੌਕਾ ਮੈਨੂੰ ਵੀ ਦਿਓ। ਇਹੋ ਜਿਹੇ ਭਗਤ ਜਿਨ੍ਹਾਂ ਨੇ ਹਿਰਦੇ ਵਿੱਚ ਨਾਮ ਪਰਮੇਸ਼ਰ ਦਾ ਵਸਿਆ ਹੈ, 15 ਭਗਤ ਗੁਰਬਾਣੀ 'ਚ ਦਰਜ ਨੇ।
ਕਿੰਨੇ ਬਾਈ?
15।
ਗੁਰਬਾਣੀ ਦੇ ਵਿੱਚ ਉਹਨਾਂ ਦੀ ਬਾਣੀ ਹੋਈ ਆ ਜਿਹੜੇ ਪਰਮੇਸ਼ਰ ਨਾਲ ਇੱਕ ਮਿੱਕ ਹੋ ਗਏ, ਇੱਕ ਮਿੱਕ ਹੋ ਗਏ, ਪਰਮੇਸ਼ਰ ਤੇ ਉਹ ਭਗਤ ਇੱਕੋ ਰੂਪ ਬਣ ਗਏ। ਉਹਨਾਂ ਦੇ ਆਪਾਂ ਦੋ ਤਿੰਨ ਭਗਤਾਂ ਦਾ ਵਿਚਾਰ ਕਰਿਆ ਹੈ। ਇੱਕ ਅੱਜ ਭਗਤ ਦੀ ਸੰਖੇਪ ਜੀ, ਸਮਾਂ ਕਾਫੀ ਹੋ ਗਿਆ, ਤਾਂ ਕਿ ਸੋਝੀ ਪਤਾ ਲੱਗ ਜਾਏ ਵੀ ਸਿਮਰਨ ਦਾ ਕਰਕੇ ਕਿਆ ਪ੍ਰਾਪਤੀ ਹੋਈ ਹੈ, ਕਿਸੇ ਨੂੰ ਕੋਈ ਮਿਲਿਆ ਵੀ ਹੈ। ਮਨ 'ਚ ਭੁਲੇਖਾ ਰਹਿੰਦਾ ਵੀ ਐਵੇਂ ਉੜਦੀਆਂ ਗੱਲਾਂ, ਇਹਨਾਂ ਦਾ ਕੀ ਫਾਇਦਾ ਹੋਣਾ। ਇੱਕ ਭਗਤ ਆਉਂਦਾ ਹੈ, ਭਗਤ ਬੈਣੀ ਜੀ, ਬ੍ਰਹਮ ਭੱਟ ਬੈਣੀ ਉਹਦਾ ਪੂਰਾ ਨਾਮ ਸੀਗਾ, ਬ੍ਰਹਮ ਭੱਟ ਬੈਣੀ। ਉਹ 1760 ਬਿਕਰਮੀ ਵਿੱਚ ਉਹਦਾ ਜਨਮ ਹੋਇਆ, ਵੱਡਾ ਹੋਇਆ, ਵਿਆਹਿਆ ਗਿਆ, ਘਰ ਬੱਚੇ ਹੋ ਗਏ, ਪੜ੍ਹਿਆ ਹੋਇਆ ਸੀਗਾ, ਵੇਦਾਂ ਦਾ ਪਾਠ ਜਿਹੜਾ ਕਰਦਾ ਸੀਗਾ। ਬਾਹਮਣਾਂ ਦਾ ਕੰਮ ਸੀ ਕਥਾ ਵਾਰਤਾ ਕਰਨੀ, ਉਹ ਆਮ ਲੋਕਾਂ ਕੋਲ ਜਾ ਕੇ ਉਹਦੇ ਪੈਸਿਆਂ ਨਾਲ ਬੱਚੇ ਪਾਲਦੇ ਸੀਗੇ। ਹੋਰ ਕੰਮ ਜਿਹੜਾ ਪੰਡਤਾਂ ਨੂੰ ਆਉਂਦਾ ਸੀਗਾ, ਮਿਹਨਤ ਮਜ਼ਦੂਰੀ ਕਰ ਨਹੀਂ ਸੀ ਸਕਦੇ। ਉਸ ਪੰਡਤ ਬ੍ਰਹਮ ਬੈਣੀ ਦੇ ਘਰ ਇੰਨੀ ਗਰੀਬੀ ਸੀ ਕਿ ਇੱਕ ਟਾਈਮ ਮਿਲ ਗਿਆ, 3 ਦਿਨ ਬੱਚੇ ਭੁੱਖੇ ਹੀ ਫਿਰ ਪੈਂਦੇ ਸੀਗੇ, ਪੱਤੇ, ਦਰਖਤਾਂ ਦੇ ਪੱਤੇ ਖਾ ਕੇ, ਇੰਨੀ ਗਰੀਬੀ ਸੀ।
ਦਰਖਤਾਂ ਦੇ ਪੱਤੇ।
ਬੱਚਿਆਂ ਨੇ ਜਿਹੜੀ ਗਰੀਬੀ ਹੈ ਨਾ, ਇਹ ਵੀ ਬਹੁਤ ਬੜਾ ਦੁੱਖ ਹੈ, ਸਭ ਤੋਂ ਬੜਾ ਦੁੱਖ ਹੈ ਭੁੱਖ ਦਾ। ਇੱਕ ਦਿਨ, ਇਹ ਕਲਾ ਦੀ ਜੜ ਹੈ, ਜਿਹੜੀ ਉਹਦੀ ਪੰਡਤਾਣੀ ਸੀ ਬੈਣੀ ਦੇ ਘਰ ਵਾਲੀ, ਰੋਜ਼ ਲੜਾਈ ਹੋਣੀ। ਉਹਨੇ ਕਹਿਣਾ ਪੈਸੇ ਕਮਾ ਕੇ ਲਿਆ, ਬੱਚੇ ਭੁੱਖੇ ਬੈਠੇ ਆ। ਉਹਨੇ ਜਾਣਾ, ਹੋਰ ਕੰਮ ਨਹੀਂ ਤਾਂ ਕਰਨਾ, ਕਿਸੇ ਨੇ ਕਥਾ ਦਾ ਜਾਂ ਕੀਰਤਨ ਦਾ ਟਾਈਮ ਹੀ ਨਹੀਂ ਦੇਣਾ, ਘੁੰਮ ਫਿਰ ਕੇ ਆ ਜਾਣਾ। ਰੋਜ਼ ਲੜਾਈ ਹੋਣੀ, ਰੋਜ਼ ਲੜਾਈ ਹੋਣੀ। ਉਹ ਲੜਾਈ ਵੀ ਸੱਚੀ ਸੀ, ਨਿਆਣਿਆਂ ਦਾ ਭੁੱਖ ਦੇਖਿਆ ਨਹੀਂ ਜਾਂਦਾ। ਤੁਹਾਡੇ ਮਾਂ ਬਾਪ ਵੀ ਦੋ ਦਿਨ ਇੱਕ ਡੰਗ ਰੋਟੀ ਨਾ ਮਿਲੇ ਤਾਂ ਕਾਲਜਾ ਬੜੇ ਕਰਨਗੇ ਵੀ ਬੱਚੇ ਕੱਲ੍ਹ ਦੇ ਭੁੱਖੇ ਬੈਠੇ, ਕਿਆ ਕਰੀਏ। ਉਹਨਾਂ ਦਿਨਾਂ ਦੇ ਵਿੱਚ ਮਿਹਨਤ ਮਜ਼ਦੂਰੀ ਵੀ ਨਹੀਂ ਸੀ ਮਿਲਦੀ। ਹੁਣ ਤਾਂ ਅਸੀਂ ਕਰਦੇ ਨਹੀਂ ਨਾ, ਮਿਹਨਤ ਬਹੁਤ ਆ। ਉਹਨਾਂ ਦਿਨਾਂ 'ਚ ਕੰਮ ਨਹੀਂ ਸੀ ਮਿਲਦਾ ਹੁੰਦਾ, ਪੈਸੇ ਦੀ ਕੀਮਤ ਬਹੁਤ ਸੀ। ਉਹ ਭੁੱਖੇ ਬੱਚਿਆਂ ਨੂੰ ਬੜਾ ਔਖੀ ਜ਼ਿੰਦਗੀ ਲੰਘਦੀ ਸੀ, ਰੋਜ਼ ਲੜਾਈ ਹੋਣੀ ਪੰਡਤਾਣੀ ਦੇ ਨਾਲ। ਹੁਣ ਉਹਨੇ ਜਾਣਾ, ਕੋਸ਼ਿਸ਼ ਕਰਨੀ, ਕਿਤੇ ਵੀ ਉਹਨੂੰ ਕਥਾ ਦੀ ਜਾਂ ਹੋਰ ਸੇਵਾ ਨਹੀਂ ਮਿਲੀ, ਪੈਸਾ ਲਿਆ ਨਹੀਂ ਸਕਿਆ। ਇੱਕ ਦਿਨ ਦੁਖੀ ਹੋ ਕੇ ਪੰਡਤਾਣੀ ਜਿਹੜੀ ਇੰਨਾ ਲੜਾਈ ਝਗੜਾ ਹੋਇਆ ਨਾ ਘਰ 'ਚ, ਉਹਨੇ ਕਹਿ ਤਾ ਵੀ ਜੇ ਪੈਸੇ ਨਾ ਲੈ ਕੇ ਆਇਆ ਅੱਜ, ਘਰ 'ਚ ਪੈਰ ਨਾ ਪਾਈਂ, ਨਹੀਂ ਅਸੀਂ ਤੈਨੂੰ ਨਹੀਂ ਵੜਨ ਦੇਣਾ ਘਰ ਦੇ ਵਿੱਚ।
ਹੁਣ ਗਰੀਬੀ ਕਲੇਸ਼ ਦਾ ਜੜ ਹੈ। ਦੁਖੀ ਹੋਇਆ, ਮਨ ਦੇ ਵਿੱਚ ਫੈਸਲਾ ਕਰ ਲਿਆ ਵੀ ਇਹਦੇ ਨਾਲੋਂ ਤਾਂ ਮਰ ਜਾਣਾ ਹੀ ਚੰਗਾ, ਇਹ ਰੋਜ਼ ਦੇ ਕਲੇਸ਼ ਨਾਲੋਂ ਜਿਹੜਾ ਮਰ ਜਾਣਾ ਚੰਗਾ। ਅੱਜ ਦਰਿਆ 'ਚ ਛਾਲ ਮਾਰੀਏ ਤਾਂ ਆਪਣਾ ਜੀਵਨ ਲੀਲਾ ਖਤਮ ਕਰ ਲਈਏ, ਬਾਅਦ 'ਚ ਬੱਚੇ ਘਰ ਵਾਲੀ ਆਪੇ ਭੁੱਖ ਦੇ ਨਾਲ ਮਰ ਜਾਣਗੇ, ਕਿਹੜਾ ਦੇਖਣ ਆਉਣਾ ਸੀ। ਮਨ 'ਚ ਇਹ ਫੈਸਲਾ ਕਰਕੇ ਚੱਲ ਪਿਆ। ਰਾਹ 'ਚ ਜਾਂਦੇ ਜਾਂਦੇ ਉਦਾਸ ਹੈ, ਮਨ ਉਦਾਸ ਹੈ, ਦੁਖੀ ਹੈ। ਹੁਣ ਇਸ ਤੋਂ ਵੱਡਾ ਦੁੱਖ ਕਿਹੜਾ ਜਿਹਨੇ ਐਡਾ ਬੜਾ ਫੈਸਲਾ ਲੈ ਲਿਆ ਗਰੀਬੀ ਦੇ ਦੁੱਖ ਤੇ। ਰਸਤੇ 'ਤੇ ਇੱਕ ਜਾਣਨੇ ਵਾਲਾ ਮਿਲ ਗਿਆ, ਕੋਈ ਮਹਾਂਪੁਰਖਾਂ ਵਾਲਾ, ਥੋੜ੍ਹਾ ਰੱਬ ਦੇ ਭੈ ਵਾਲਾ, ਰੱਬ ਦੇ ਭਗਤੀ ਬੰਦਗੀ ਵਾਲਾ, ਉਹਦਾ ਮਿੱਤਰ ਸੀਗਾ। ਕਹਿੰਦਾ, ਬੈਣੀ, ਕਿਆ ਗੱਲ ਅੱਜ ਉਦਾਸ ਨਜ਼ਰ ਆ ਰਿਹਾ ਹੈ? ਉਦਾਸ ਦਿਖਦਾ ਹੈ, ਕੀ ਗੱਲ ਆ? ਉਹ ਕਹਿੰਦਾ, ਆਪਣੇ ਮਿੱਤਰਾ, ਕਿਆ ਦੱਸਾਂ ਤੇਰੇ ਕੋਲੋਂ, ਕਿਆ ਲੁਕੋ ਕਰਨੀ ਹੈ। ਪੈਸਾ ਘਰਾਂ ਦਵਾਨੀ ਨਹੀਂ ਹੈ, ਨਿਆਣੇ ਰੋਜ਼ ਭੁੱਖੇ ਮਰਦੇ ਨੇ। ਕੋਈ ਜੰਗਲ ਦਾ ਫਲ ਤੋੜ ਕੇ, ਕਈ ਵਾਰੀ ਪੱਤੇ ਜਿਹੜੇ ਹੈ, ਕੁੱਟ-ਕੁੱਟ ਕੇ ਉਹੀ ਨਿਆਣਿਆਂ ਨੂੰ ਖਿਲਾਈਦੇ ਆ, ਦਰਖਤਾਂ ਦੇ ਪੱਤੇ। ਵੀ ਰੋਜ਼ ਕਲੇਸ਼ ਹੁੰਦਾ, ਅੱਜ ਮੈਂ ਤਾਂ ਫੈਸਲਾ ਕਰ ਲਿਆ ਵੀ ਆਹ ਦਰਿਆ 'ਚ ਛਾਲ ਮਾਰ ਕੇ ਮਰ ਜਾਣਾ, ਇਹ ਜੀਵਨ ਦਾ ਜਿਹੜੀ ਲੀਲਾ ਹੀ ਖਤਮ ਕਰ ਦੇਣੀ ਆ, ਬਾਅਦ 'ਚ ਭੁੱਖ ਨਾਲ ਮਰੇ ਕੋਈ ਜੀਵੇ, ਇਹ ਦੇਖਣਾ ਤਾਂ ਨਹੀਂ ਪਊ ਸਾਨੂੰ ਦੁੱਖ। ਹੁਣ ਉਹ ਬੰਦਾ ਸਿਆਣਾ ਸੀ ਕਿ ਜਿਹੜਾ ਸਤਪੁਰਖ ਆ, ਉਹ ਸਿੱਧੀ ਚੰਗੀ ਰਾਏ ਦਊਗਾ। ਉਹ ਕਹਿੰਦਾ, ਐਂ ਦੱਸ ਬੈਣੀ, ਤੂੰ ਮਰ ਕੇ ਕਿਆ ਸਮਝਦਾ ਵੀ ਮੈਂ ਸੁਖੀ ਹੋ ਜਾਊਂਗਾ? ਕਿਆ ਪਤਾ ਇਸ ਤੋਂ ਵੀ ਵੱਡਾ ਦੁੱਖ ਮਿਲ ਜਾਏ ਗਾਹਾਂ ਤੈਨੂੰ। ਐਸ ਦੁੱਖ ਨਾਲੋਂ ਵੀ ਕੋਈ ਹੋਰ ਵੱਡਾ ਦੁੱਖ ਮਿਲ ਜਾਏ, ਫੇਰ ਕਿਆ ਕਰੇਗਾ? ਉਹ ਕਹਿੰਦਾ, ਤੇ ਹੋਰ ਕੋਈ ਰਸਤਾ ਹੀ ਨਹੀਂ ਮੈਨੂੰ ਲੱਭਦਾ, ਕਰਾਂ ਕਿਆ? ਕਹਿੰਦਾ, ਇੱਕ ਰਸਤਾ ਦੱਸਦਾ ਮੈਂ ਤੈਨੂੰ। ਕਹਿੰਦਾ, ਹਾਂ ਦੱਸ। ਕਹਿੰਦਾ, ਲੜਾਈ ਤਾਂ ਰੋਜ਼ ਹੁੰਦੀ ਓ ਆ, ਮਰਨਾ ਕਾਹਨੂੰ ਹੈ, ਜੀਵਨ ਬਾਰ-ਬਾਰ ਨਹੀਂ ਮਿਲਣਾ।
ਜੀਵਨ
ਬਾਰ-ਬਾਰ ਨਹੀਂ ਮਿਲਣਾ। ਮਾਨਸ ਜਨਮ ਦੁਰਲੱਭ ਹੈ, ਮਿਲੇ ਨਾ ਬਾਰੰਬਾਰ, ਹੋਤ ਨਾ ਬਾਰੰਬਾਰ, ਬਾਰ-ਬਾਰ ਨਹੀਂ ਮਿਲਣਾ, ਬੜੇ ਕਰੋੜਾਂ ਸਾਲਾਂ ਬਾਅਦ ਮਿਲਿਆ। ਇਹਨੂੰ ਲਾਹਾ ਲੈ ਲਾ, ਐਂ ਕਰ ਮੇਰਾ ਵੀਰ, ਉਹ ਪਰਮੇਸ਼ਰ ਆ, ਸਭ ਨੂੰ ਦਾਤਾਂ ਦਿੰਦਾ, ਸਭ ਨੂੰ ਦੇ ਰਿਹਾ, ਉਹਦੀ ਭਜਨ ਬੰਦਗੀ ਕਰਨੀ ਸ਼ੁਰੂ ਕਰ ਲਾ, ਉਹਦਾ ਨਾਮ ਜਪਣਾ ਸ਼ੁਰੂ ਕਰ ਲਾ, ਮਨ ਇਕਾਗਰ ਕਰਕੇ। ਲੈ ਮੈਂ ਤੈਨੂੰ ਵਾਅਦਾ ਕਰਦਾ, ਤੇਰੇ ਘਰਾਂ ਸਾਰੀਆਂ ਵਸਤੂਆਂ ਪਹੁੰਚ ਜਾਣਗੀਆਂ, ਤੈਨੂੰ ਕਮੀ ਨਹੀਂ ਰਹਿਣ ਦਊਗਾ।
ਉਹਨੇ ਗੱਲ ਮੰਨ ਲਈ, ਕਹਿੰਦਾ ਗੱਲ ਤਾਂ ਠੀਕ ਆ, ਮਰਨ ਨਾਲੋਂ ਤਾਂ ਫਿਰ ਜਿਹੜਾ ਹੈ ਔਖਾ ਸੌਖਾ ਇਕਾਂਤ ਵਿੱਚ ਜੰਗਲ 'ਚ ਬੈਠ ਕੇ ਨਾਮ ਜਪਦੇ ਆ, ਸ਼ਰਨ ਪਏ ਕੋਈ ਉਹਨੂੰ। ਬਾਣੀ ਦੇ ਬਚਨ, ਜੇ ਤੂੰ ਮੇਰਾ ਹੋਏ ਰਹਿ ਸਭ ਜਗ ਤੇਰਾ ਹੋਏ। ਸਾਤੇ ਬਣ ਨਹੀਂ ਹੁੰਦਾ ਉਹਦੇ, ਜੇ ਬਣ ਜਾਈਏ ਤਾਂ ਦੁਨੀਆ ਵੀ ਉਹਦੀ ਪੂਜਾ ਕਰਦੀ ਹੈ ਮਹਾਂਪੁਰਸ਼ਾਂ ਦੇ। ਜਿਹੜੇ ਬਣ ਗਏ, ਜਿਹੜੇ ਬਣ ਗਏ ਉਹਦੇ ਮਹਾਂਪੁਰਸ਼, ਉਹਨਾਂ ਦੀ ਦੁਨੀਆ ਸੰਸਾਰ ਪੂਜਾ ਕਰਦਾ, ਰੱਬ ਵਾਂਗੂ ਪੂਜੇ ਜਾਂਦੇ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਵਸ ਗਿਆ। ਹੁਣ ਬੈਣੀ ਦੇ ਗੱਲ ਸਮਝ ਆ ਗਈ ਹੈ ਕਿਸੇ ਮਹਾਂਪੁਰਸ਼ ਦੇ ਕਹੀ ਹੋਈ, ਉੱਥੋਂ ਹੀ ਮੁੜ ਪਿਆ, ਜੰਗਲ ਵਿੱਚ ਚਲਾ ਗਿਆ। ਜਾ ਕੇ ਅਕਾਜਲ ਰਾਮ ਰਾਮ ਦਾ ਜਾਪ ਹੁੰਦਾ ਸੀਗਾ, ਸਰਗੁਣ ਦਾ ਧਿਆਨ ਧਰ ਕੇ ਉਹ ਰਾਮ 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 ਜਪਣਾ ਸ਼ੁਰੂ ਕਰਤਾ। ਆਖਰ ਭੁੱਖ ਤਾਂ ਸਤਾਉਂਦੀ ਹੈ, ਦਿਨ ਛਿਪ ਗਿਆ, ਦਿਨ ਛਿਪ ਗਿਆ, ਹਨੇਰਾ ਜਿਹਾ ਹੋਣ ਲੱਗਿਆ, ਘਰਾਂ ਚਲਾ ਗਿਆ। ਘਰ ਵਾਲੀ ਉਡੀਕਦੀ ਆ ਵੀ ਕੁਛ ਲੈ ਕੇ ਆਊਗਾ ਅੱਜ, ਕਮਾਈ ਪੈਸਾ ਪੂਸਾ, ਉਹਦੇ ਨਾਲ ਰਸਤਾ ਵਾਸਤਾ ਖਰੀਦਾਂਗੇ। ਜਦ ਖਾਲੀ ਹੱਥ ਚਲਾ ਗਿਆ, ਫੇਰ ਕਲੇਸ਼ ਕਰਿਆ ਘਰ ਵਾਲੀ ਨੇ। ਕਹਿੰਦਾ ਭਗਵਾਨ ਨੇ ਵੀ ਕੰਮ ਮੈਨੂੰ ਮਿਲ ਗਿਆ। ਕਹਿੰਦੀ ਕਿਆ ਕੰਮ ਮਿਲ ਗਿਆ? ਅਖੇ ਰਾਜਾ ਦੇ ਦਰਬਾਰ ਵਿੱਚ ਕਥਾ ਕਰਨ ਦਾ ਮੈਨੂੰ ਸਮਾਂ ਮਿਲ ਗਿਆ, ਬਸ ਸੱਤਵੇਂ ਨੂੰ ਭੋਗ ਪੈਣਾ, ਤੇਰਾ ਸਾਰਾ ਹੀ ਨਿਹਾਲ ਕਰ ਦੇਣਾ। ਪਤਾ ਨਹੀਂ ਰਾਜਾ ਕਿਆ ਕਿਆ ਪਦਾਰਥ ਦੇ ਦੇਵੇ ਸਾਨੂੰ, ਪਤਾ ਨਹੀਂ ਕਿਆ ਕਿਆ ਭੰਡਾਰ ਸਾਨੂੰ ਦੇ ਦੇਵੇ ਖੁਸ਼ ਹੋ ਕੇ। ਬਸ 7 ਦਿਨ ਔਖੀ ਸੌਖੀ ਕੱਢ ਲਾ, ਸੱਤਵੇਂ ਨੂੰ ਭੋਗ ਪੈਣਾ।
ਕਿੰਨੇ ਦਿਨ ਨੂੰ?
ਕਥਾ ਦਾ ਭੋਗ ਸੱਤਵੇਂ ਨੂੰ ਪੈਣਾ, ਵੀ ਔਖੀ ਸੌਖੀ ਨਿਆਣਿਆਂ ਨੂੰ ਹੋਰ ਜੰਗਲ ਦੇ ਫਲ ਫੁੱਲ ਤੋੜ ਕੇ ਜਿਵੇਂ ਕਿਵੇਂ ਵੀ ਕਢਾ ਲਾ, ਉਹ ਸੱਤਵੇਂ ਦਿਨ ਜਿੱਦਣ ਭੋਗ ਪੈਣਾ, ਉਹ ਰਾਜਾ ਨੇ ਸਾਨੂੰ ਨਿਹਾਲ ਕਰ ਦੇਣਾ। ਬੋਲਿਆ ਤਾਂ ਝੂਠਾ ਉਹ ਆ ਕੇ, ਝੂਠੇ ਬੋਲਿਆ। ਹੁਣ ਰੋਜ਼ ਸਵੇਰੇ ਚਲੇ ਜਾਣਾ, ਉਸੇ ਜੰਗਲ 'ਚ ਬਹਿ ਜਾਣਾ, ਰਾਮ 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 ਇੱਕੋ ਰੱਟ ਲਾਈ ਹੋਈ ਆ। ਜੇ ਹੁਣ ਹਿਰਦੇ ਦੇ ਵਿੱਚੋਂ ਰਾਮ ਰਾਮ ਜਿਹੜਾ ਮਨ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸ ਮਨ ਦੇ ਉੱਤੇ ਜਨਮਾਂ ਜਨਮਾਂ ਦੀ ਮੈਲ ਚੜ੍ਹੀ ਹੋਈ ਹੈ। ਜਨਮ ਜਨਮ ਕੀ ਮਲ ਲਾਗੀ ਇਸ ਮਨ ਕੋ, ਕਾਲਾ ਹੋਆ ਸਿਆਹ। ਹੁਣ ਆਹ ਮੂੰਹ ਦੇਖਣ ਵਾਲਾ ਸੀਸਾ ਨਾ ਬਹੁਤਾ ਮੈਲਾ ਹੋ ਜਾਏ, ਮੂੰਹ ਨਹੀਂ ਦਿਖਦਾ। ਇਸੇ ਤਰ੍ਹਾਂ ਮਨ ਰੂਪੀ ਸੀਸੇ ਦੇ ਉੱਤੇ ਜਨਮਾਂ ਜਨਮਾਂ ਦੀ ਵਿਕਾਰਾਂ ਦੀ ਮੈਲ ਚੜ੍ਹੀ ਹੋਈ ਹੈ। ਪਰਮੇਸ਼ਰ ਅੰਦਰੇ ਬੈਠਾ, ਉਹਦੇ ਦਰਸ਼ਨ ਨਹੀਂ ਸਾਨੂੰ ਹੋ ਰਹੇ। ਆ ਜਿਹੜਾ ਅਸੀਂ ਸਿਮਰਨ ਕਰਦੇ ਹਾਂ, ਜਾਪ ਕਰਦੇ ਹਾਂ, ਸੰਗਤ ਕਰਦੇ ਹਾਂ, ਇਹ ਸਿਰਫ ਇਹੀ ਜੁਗਤੀ ਆ ਮਨ ਦੀ ਮੈਲ ਧੋਣ ਦੀ। ਜਿੱਦਣ ਮਨ ਸ਼ੁੱਧ ਹੋ ਗਿਆ, ਘਰ ਬੈਠੇ ਹੀ ਮਿਲ ਜਾਣਾ ਰੱਬ ਨੇ, ਜੰਗਲਾਂ 'ਚ ਨਹੀਂ ਲੱਭਦਾ, ਅੰਦਰੋਂ ਹੀ ਪ੍ਰਗਟ ਹੋ ਜਾਣਾ।
ਆਉਣਾ ਬਾਈ।
ਜਿੱਦਣ ਮਨ ਸਾਫ਼ ਹੋ ਗਿਆ। ਇਹ ਇੱਕ ਦਿਨ ਦਾ ਖੇਲ ਨਹੀਂ ਹੈ। ਜਨਮਾਂ ਜਨਮ ਜਿੱਦਾਂ ਕੱਲ੍ਹ ਆਪਾਂ ਜਿਹੜਾ ਹੈ ਭਗਤ ਧੰਨੇ ਦੀ ਗੱਲ ਕਰੀ ਸੀ ਨਾ, ਵੀ 2 ਦਿਨ 'ਚ ਉਹਨੂੰ ਰੱਬ ਪਾ ਲਿਆ ਪੱਥਰ ਵਿੱਚੋਂ। ਉਹਨੂੰ ਦਿਖਾਇਆ ਨਹੀਂ ਵੀ 100 ਜਨਮ ਹੋ ਗਿਆ ਤੈਨੂੰ ਤਪ ਕਰਦੇ ਨੂੰ, ਪਤਾ ਨਹੀਂ ਕਿੰਨੇ ਜਨਮ ਲੱਗਣ। ਲੱਗਿਆ ਰਹੇ ਬੰਦਾ, ਛੱਡਣਾ ਨਹੀਂ ਹੈਗਾ। ਹੁਣ ਉਹਦਾ ਸੱਤਵਾਂ ਦਿਨ ਆ ਗਿਆ, ਸੱਤਵਾਂ ਦਿਨ ਆ ਗਿਆ। ਔਖੇ ਸੌਖੇ ਬੱਚਿਆਂ ਨੂੰ ਉਹਨੇ ਕਢਾਏ, ਪਾਣੀ ਪੂਣੀ ਪਿਲਾ ਕੇ। ਹੁਣ ਸੱਤਵੇਂ ਦਿਨ ਸਿਮਰਨ ਕਰਦੇ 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 ਮਨ ਦੀ ਮੈਲ ਉਤਰ ਕੇ ਸਾਫ਼ ਹੋ ਗਿਆ, ਮਨ ਇਕਾਗਰ ਹੋ ਕੇ ਜੁੜ ਗਿਆ। ਜਦੋਂ ਮਨ ਜੁੜ ਜਾਏ ਪਰਮੇਸ਼ਰ ਦੇ ਨਾਲ, ਸਮਾਧੀ ਵਿੱਚ ਲੱਗ ਜਾਏ, ਫਿਰ ਸਮੇਂ ਦਾ, ਦੁੱਖ ਦਾ, ਭੁੱਖ ਦਾ ਕੋਈ ਯਾਦ ਨਹੀਂ ਰਹਿੰਦੀ, ਭੁੱਲ ਜਾਂਦਾ ਸਭ ਕੁਛ। ਜਿਹੜੇ ਮਹੀਨਿਆਂ ਵਿੱਚ ਸਮਾਧੀ ਲਾ ਕੇ ਇੱਕ ਲੱਗਦਾ ਵੀ ਇੱਕੋ ਦਿਨ ਹੋਇਆ, ਉਹਨਾਂ ਨੂੰ ਫਿਰ ਕੋਈ ਤਕਲੀਫ, ਨਾ ਭੁੱਖ ਲੱਗੇ, ਨਾ ਗਰਮੀ, ਨਾ ਸਰਦੀ। ਜਿਨ੍ਹਾਂ ਨੂੰ ਉਹ ਅਵਸਥਾ ਮਿਲ ਗਈ, ਉਹਨਾਂ ਨੂੰ ਕੋਈ ਦੁੱਖ ਨਹੀਂ ਵਿਆਪਦਾ। ਅੱਜ ਉਹਦੀ ਸੱਤਵੇਂ ਦਿਨ ਸੁਰਤ ਇਕਾਗਰ ਹੋ ਗਈ, ਨਿਰੰਕਾਰ ਨਾਲ ਜੁੜ ਗਈ।
ਕਿਹਦੇ ਨਾਲ ਜੁੜ ਗਈ?
ਪਰਮੇਸ਼ਰ ਨਾਲ ਸੁਰਤੀ ਜੁੜ ਗਈ। ਉਹਨੂੰ ਕੋਈ ਪਤਾ ਨਹੀਂ ਹੈਗਾ, ਧਿਆਨ ਜੁੜਿਆ ਹੋਇਆ, ਮੂੰਹ ਦੇ ਵਿੱਚੋਂ ਅੰਦਰੋਂ ਚੱਲ ਰਿਹਾ ਸਿਮਰਨ। ਉਧਰ ਪੰਡਤਾਣੀ ਦੇਖਦੀ ਆ ਵੀ ਅੱਜ ਸੱਤਵਾਂ ਦਿਨ ਆ, ਦੇਖਦੇ ਆ ਪੰਡਿਤ ਜੀ ਕਿਆ ਲੈ ਕੇ ਆਉਂਦੇ ਆ, ਝੂਠ ਬੋਲਦੇ ਆ ਕਿ ਸੱਚ ਬੋਲਦੇ ਆ। ਉਹ ਰਾਹ ਦੇਖ ਰਹੀ ਆ ਵੀ ਇੱਧਰੋਂ ਆਉਣਾ ਰਾਹ ਪੰਡਤ ਨੇ, ਦੇਖਦੇ ਆ ਕਿਆ ਕਿਆ ਲੈ ਕੇ ਆਉਂਦਾ। ਦਿਨ ਛਿਪ ਗਿਆ, ਥੋੜ੍ਹਾ ਜਿਹਾ ਦਿਨ ਰਹਿ ਗਿਆ। ਦੇਖਿਆ ਇੱਕ ਆਮ ਸਧਾਰਨ ਜ਼ਿਮੀਂਦਾਰ, ਉਹ ਗੱਡੇ ਹੱਕੀ ਆ ਰਿਹਾ, ਗੱਡਿਆਂ ਪਰ ਮਾਲ ਲੱਦਿਆ ਹੋਇਆ। ਆ ਕੇ ਉਸ ਨੂੰ ਪੁੱਛਣ ਲੱਗਿਆ, ਕਹਿੰਦਾ, ਬੀਬੀ, ਇੱਥੇ ਭਗਤ ਬੈਣੀ ਦਾ ਕਿਹੜਾ ਘਰ ਹੈ?
ਕਿਹਦਾ ਘਰ?
ਬੈਣੀ ਦਾ ਕਿਹੜਾ ਘਰ ਹੈ? ਹਾਂ ਭਾਈ ਦੱਸ, ਆਹੀ ਘਰ ਆ, ਮੈਂ ਉਹਦੇ ਘਰ ਵਾਲੀ ਹਾਂ। ਉਹ ਕਹਿੰਦੇ, ਬੀਬੀ, ਉਹਦੀ ਕਥਾ ਦਾ ਭੋਗ ਅੱਜ ਪੈ ਗਿਆ ਹੋਇਆ ਰਾਜੇ ਦੇ ਦਰਬਾਰ ਵਿੱਚ। ਆ ਰਾਜੇ ਨੇ ਰਸਤਾਂ ਬਸਤਾਂ ਭੇਜੀਆਂ, ਲੂਣ ਮਿਰਚ ਮਸਾਲਾ, ਹਲਦੀ, ਘਿਓ, ਕੱਪੜਾ ਲੀੜਾ। ਆ ਗੱਡੇ ਬੋਲ ਕਿੱਥੇ ਰੱਖੀਏ? ਹੁਣ ਉਹਦੀ ਖੁਸ਼ੀ ਦੀ ਕੋਈ ਹੱਦ ਨਹੀਂ, ਅੰਨ੍ਹੇ ਨੂੰ ਅੱਖਾਂ ਮਿਲ ਗਈਆਂ, ਹੋਰ ਕਿਆ ਚਾਹੀਦਾ? ਫਟਾਫਟ ਉਹ ਘਰ ਵੀ ਛੋਟਾ ਸੀ, ਦੋ ਤਿੰਨ ਗੱਡੇ ਲੱਦੇ ਹੋਏ ਤੇ ਲਾਹ ਲਾਹ ਕੇ ਸਾਰਾ ਅੰਦਰ ਭਰ ਦਿੱਤਾ। ਸਮਾਨ ਵਾਧੂ ਹੋ ਗਿਆ ਬਾਹਰ ਦਾ, ਉਹ ਰਸ, ਅੰਨ ਪਾਣੀ, ਆਟਾ, ਦਾਲ, ਚੀਨੀ, ਜੋ ਵੀ ਥਾ, ਗੁੜ ਵਗੈਰਾ, ਉਸ ਬਾਹਰ ਰੱਖਿਆ। ਰੱਖ ਕੇ, ਅੱਛਾ ਬੀਬੀ, ਅਸੀਂ ਤਾਂ ਚੱਲੇ ਆਂ, ਆਹ ਸਮਾਨ ਬਾਕੀ ਰਾਜਾ ਹੋਰ ਪਤਾ ਨਹੀਂ ਕਿਆ ਕਿਆ ਦੇ ਦੇਵੇ ਤੁਹਾਨੂੰ। ਥੋੜ੍ਹੀ ਗਿਆ, ਅਲੋਪ ਹੋ ਗਿਆ। ਜਾਣ ਲੱਗੀ ਨੂੰ ਪੰਡਤਾਣੀ ਕਹਿੰਦੀ ਆ, ਕਹਿੰਦੀ ਵੀਰਾ, ਅੱਜ ਪੰਡਤ ਜੀ ਜਾਣ ਲੱਗੇ ਮੇਰੇ ਤੇ ਜ਼ਿਆਦਾ ਹੀ ਬੋਲ ਕਬੋਲ ਬੋਲੇ ਗਏ, ਜ਼ਿਆਦਾ ਹੀ ਬੋਲ ਕਬੋਲ ਬੋਲੇ ਗਏ, ਤੇ ਕਿਤੇ ਗੁੱਸਾ ਨਾ ਕਰ ਲਵੀਂ, ਭਗਤ ਜੀ ਨੂੰ ਕਹਿ ਦੀਂ, ਪੰਡਤ ਜੀ ਨੂੰ ਵੀ ਸਾਝਰੇ ਘਰ ਆ ਜਾਵੇ, ਸਾਝਰੇ ਘਰ ਆ ਜਾਵੇ, ਵੀ ਤੇਰੇ ਘਰ ਵਾਲੀ ਉਡੀਕਦੀ ਆ। ਦੁਨੀਆ ਵਾਲੇ ਤਾਂ ਮਾਇਆ ਨੂੰ ਸਲਾਮ ਕਰਦੇ ਆ, ਹੁਣ ਮਾਇਆ ਨਾਲ ਅੰਦਰ ਭਰ ਲਿਆ, ਉਹਦਾ ਸਤਿਕਾਰ ਹੋਣਾ ਹੀ ਤਾਂ। ਸੁਨੇਹਾ ਦੇ ਦੀਂ ਉਹਨੂੰ। ਅੱਛਾ ਬੀਬੀ, ਕੋਈ ਨਹੀਂ, ਮੈਂ ਕਹਿ ਦਿੰਦਾ। ਜਾ ਕੇ ਜਿੱਥੇ ਬੈਣੀ ਬੈਠਾ ਤਾ, ਸਮਾਧੀ ਲੱਗੀ ਹੋਈ ਸੀ, ਨਿਰੰਕਾਰ ਦੇ ਵਿੱਚ ਸੁਰਤ, ਉਹਦੀ ਸੁਰਤੀ ਨੂੰ ਖੋਲ੍ਹਿਆ ਨਿਰੰਕਾਰ ਨੇ। ਬੈਣੀ ਉੱਠ ਭਾਈ, ਅੱਖਾਂ ਖੋਲ੍ਹ, ਤੇਰੀ ਭਗਤੀ ਪ੍ਰਵਾਨ ਹੋ ਗਈ। ਦੇਖਿਆ ਵੀ ਮੂਹਰੇ ਪ੍ਰਭੂ ਬੈਠਾ।
ਕੌਣ ਬੈਠਾ?
ਪ੍ਰਭੂ ਬੈਠਾ। ਚਰਨ ਫੜ ਲਏ। ਹਾਂਜੀ, ਕੀ ਹੁਕਮ ਆ? ਭਗਤ ਜੀ, ਬੈਣੀ ਜੀ, ਘਰ ਵਾਲੀ ਬੁਲਾਉਂਦੀ ਆ, ਜਾਓ ਘਰ ਨੂੰ, ਤੁਹਾਡੀ ਭਗਤੀ ਪ੍ਰਵਾਨ ਹੈ।
ਤੁਹਾਡੀ ਭਗਤੀ
ਪ੍ਰਵਾਨ ਹੈ। ਇਹ ਬਚਨ ਕਹਿ ਕੇ ਅਲੋਪ ਹੋ ਗਿਆ। ਆਪ ਇਹ ਨਿਰੰਕਾਰ, ਖੁਦ ਨਿਰੰਕਾਰ ਸੀ, ਉਹ ਕਿਸੇ ਰੂਪ 'ਚ ਵੀ ਆ ਸਕਦਾ। ਬੈਣੀ ਉੱਠਿਆ, ਸੁਰਤ ਸੰਭਾਲੀ, ਫਟਾਫਟ ਕਾਹਲੀ ਕਾਹਲੀ ਵੀ ਮੈਨੂੰ ਸੁਨੇਹਾ ਮਿਲਿਆ, ਘਰਾਂ ਕੋਈ ਕਿਰਪਾ ਕਰੇ ਨਿਰੰਕਾਰ ਨੇ ਕਰੇ ਦਿੱਤੀ ਹੋਵੇ। ਜਾਂ ਘਰਾਂ ਪਹੁੰਚਿਆ ਪਿੰਡ ਦੇ ਵਿੱਚ, ਤਾਂ ਬੱਚੇ ਵੀ ਬਾਹਰ ਬੈਠੇ ਆ, ਘਰ ਵਾਲੀ ਵੀ ਬਾਹਰ ਬੈਠੀ ਆ। ਕਿਆ ਗੱਲ ਤੁਸੀਂ ਬਾਹਰ ਬੈਠੇ ਆ? ਪੰਡਤ ਜੀ, ਪਰ ਪਤੀ ਜੀ, ਵੀ ਕੋਈ ਨਹੀਂ, ਮੇਰੀ ਭੁੱਲ ਬਖਸ਼ ਦਿਓ, ਮੈਂ ਤੁਹਾਨੂੰ ਬੋਲ ਕਬੋਲ ਬੋਲ ਬੈਠੀ ਵੀ ਖਰੇ ਤੁਸੀਂ ਝੂਠੇ ਬੋਲਦੇ ਆ। ਆਹ ਤੁਹਾਡਾ ਰਾਜੇ ਦਾ ਜਿਹੜਾ ਕੋਈ ਵਜ਼ੀਰ ਆਇਆ ਤਾਂ ਆਹ ਸਾਰੇ ਅੰਦਰ ਬਾਹਰ ਭਰ ਗਏ ਆਟੇ ਦਾਲ ਸਮੂਹ ਦੇ ਨਾਲ, ਅੰਦਰ ਰੱਖਣ ਪੈਣ ਨੂੰ ਜਗ੍ਹਾ ਹੀ ਨਹੀਂ ਰਹੀ।
ਕੌਣ ਆ ਤਾਂ ਵੀ ਪ੍ਰਭੂ ਆ, ਕੌਣ ਆ ਤਾਂ?
ਪ੍ਰਭੂ। ਪਰਮੇਸ਼ਰ। ਹੁਣ ਬੈਣੀ ਦੇ ਮਨ ਦੇ ਵਿੱਚ ਉਹ ਬਈ ਜਿਹੜੇ ਮੈਂ ਪ੍ਰਭੂ ਦੀ ਭਗਤੀ ਕਰਦਾ, ਇਹਦਾ ਕਾਰਨਾਮਾ ਉਸੇ ਦਾ ਸਾਰਾ।
ਕਿਹਦਾ ਇਹ?
ਉਸੇ ਦਾ ਕਾਰਨਾਮਾ। ਤੇ ਨਮਸਕਾਰ ਕੀਤੀ, ਧਰਤੀ ਨਾਲ ਮੱਥਾ ਲਾਇਆ। ਫਿਰ ਉਸ ਦਿਨ ਤੋਂ ਉਹ ਬੈਣੀ ਜਿਹੜਾ ਹੈ, ਉਹ ਪਰਮੇਸ਼ਰ ਦੀ ਭਗਤੀ ਵਿੱਚ ਜੁੜ ਗਿਆ, ਪਰਮੇਸ਼ਰ ਦੇ ਦਰਗਾਹ ਤੇ ਪ੍ਰਵਾਨ ਹੋਇਆ। ਗੁਰੂ ਅਰਜਨ ਪਾਤਸ਼ਾਹ ਨੇ ਫਿਰ ਉਹਦਾ ਇੱਕ ਸ਼ਬਦ ਗੁਰਬਾਣੀ ਦੇ ਵਿੱਚ ਦਰਜ ਕੀਤਾ 15 ਭਗਤਾਂ ਵਿੱਚੋਂ। ਸ਼ਬਦ ਤਾਂ ਲੰਬਾ ਹੈ, ਬਾਅਦ ਵਿੱਚ ਉਹਨੇ ਆਖਰ ਵਿੱਚ ਜਿਹੜਾ ਹੈ, ਇੰਨੀ ਬੁੱਧੀ ਸਾਡੀ ਕਿੱਥੇ ਆ ਕਿ ਬਾਣੀ ਯਾਦ ਰਹਿ ਜਾਏ। ਜਿਨ ਆਤਮ ਤਤ ਨਾ ਕੀਨਿਆ, ਸਭ ਫੋਕਟ ਧਰਮ ਅਮੀਨਿਆ।
ਅਮੀਨਿਆ।
ਕਹੋ ਬੈਣੀ ਆਖ ਸੁਣਾਵੇ, ਬਿਨ ਸਤਿਗੁਰ ਬਾਟ ਨਾ ਪਾਵੇ। ਸ਼ਬਦ ਪਹਿਲਾਂ ਲੰਬਾ ਹੈ, ਉਹਨੇ ਉਪਦੇਸ਼ ਦਿੱਤਾ ਸਾਡੇ ਵਾਸਤੇ।
ਹਾਂ, ਬੈਣੀ ਗੁਰਮੁਖ ਧਿਆਵੇ, ਬਿਨ ਸਤਿਗੁਰ ਬਾਟ ਨਾ ਪਾਵੇ। ਗੁਰੂ ਤੋਂ ਬਗੈਰ ਇਹ ਜਿਹੜਾ ਭਗਤੀ ਦਾ ਮਾਰਗ ਹੈ, ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਗੁਰੂ ਹੀ ਰੱਬ ਨੂੰ, ਪਰਮੇਸ਼ਰ ਨੂੰ ਮਿਲਾ ਸਕਦਾ। ਇਸ ਕਰਕੇ ਭਾਈ ਆਪਾਂ ਹੁਣ ਜਿਹੜੇ ਚੰਗੇ ਭਾਗ ਨੇ, ਘਰਾਂ ਬਥੇਰੇ ਬੱਚੇ ਬੈਠੇ ਨੇ, ਜਿਨ੍ਹਾਂ ਦੇ ਭਾਗ ਮਾੜੇ ਨੇ ਨਾ, ਉਹ ਉਲਟੇ ਸਿੱਧੇ ਕੰਮ ਕਰ ਰਹੇ, ਸ਼ਰਾਰਤਾਂ ਕਰ ਰਹੇ ਨੇ। ਤੁਹਾਡੇ ਭਾਗ ਜਾਗੇ ਨੇ, ਪਰਮੇਸ਼ਰ ਨੇ ਤੁਹਾਨੂੰ ਮੌਕਾ ਦਿੱਤਾ ਹੈ। ਇਹ ਬਚਪਨ ਜਿਹੜੀ ਹੈ, ਜੇ ਜਿਸ ਪਾਸੇ ਨੂੰ ਲੱਗ ਜਾਓ ਨਾ, ਧਰੂ ਪਹਿਲਾਦ ਵਾਂਗੂ ਉਹ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਜੁਗੋ ਜੁਗ ਅਟਲ ਅਵਸਥਾ ਤੁਹਾਨੂੰ ਮਿਲੇਗੀ, ਧਰੂ ਵਾਂਗੂ ਲੱਗੇ ਰਹੋ। ਤੇ ਸਿਮਰਨ ਜਿਹੜਾ ਹੈ, ਸਿਮਰਨ ਜਿਹੜਾ ਵਾਹਿਗੁਰੂ ਮੰਤਰ, ਮੂਲ ਮੰਤਰ, ਤੁਰਦੇ ਫਿਰਦੇ, ਜਾਠੇ ਜਾਗਦੇ ਆ, ਸੁੱਤੇ ਪਏ, ਪਏ ਆ ਮੰਜੇ ਤੇ, ਵਾਹਿਗੁਰੂ ਵਾਹਿਗੁਰੂ ਅੰਦਰ ਚਾਲੂ ਰੱਖੋ। ਇੱਕ ਦਿਨ ਆਉਣਾ ਹੈ, ਬਹੁਤਾ ਲੰਬਾ ਸਫ਼ਰ ਨਹੀਂ। ਤੁਹਾਨੂੰ ਛੇਤੀ, ਬੱਚਿਆਂ ਨੂੰ ਛੇਤੀ ਪ੍ਰਾਪਤੀ ਹੁੰਦੀ ਹੈ, ਸਾਡੇ ਵਰਗੇ ਬੁੱਢਿਆਂ ਨੂੰ ਔਖਾ ਹੁੰਦਾ, ਮਨ ਇਕਾਗਰ ਨਹੀਂ ਹੁੰਦਾ, ਖਿੰਡਾਅ ਵਿੱਚ ਆ ਜਾਂਦਾ। ਇਸ ਕਰਕੇ ਆਹ ਜਿਹੜਾ ਹੈ ਸਿਮਰਨ ਜਿੰਨੇ ਦਿਨ ਵੀ ਹੈਗਾ, ਤੁਹਾਡੇ 2 ਦਿਨ ਬਾਕੀ ਹੈ, ਲਾ ਲਓ। ਉਸ ਤੋਂ ਬਾਅਦ ਵੀ ਖਹਿੜਾ ਛੱਡਣਾ ਨਹੀਂ ਹੈ। ਹੋਰ ਬੱਚਿਆਂ ਨੂੰ ਵੀ ਜਿਹੜਾ ਨਾਲ ਜੋੜੋ, ਆਪਣੇ ਘਰ ਬਾਰ ਜਿਹੜੇ ਮਾਂ ਬਾਪ ਨੇ ਨਾ, ਉਹਨਾਂ ਜਿਹੜੇ ਪਾਠ ਨਹੀਂ ਕਰਦੇ, ਉਹਨਾਂ ਨੂੰ ਵੀ ਕਹੋ ਵੀ ਪਿਤਾ ਜੀ ਇੱਥੇ ਬੈਠੋ, ਤੁਹਾਨੂੰ ਪਾਠ ਸੁਣਾਵਾਂ। ਮਾਤਾ ਜੀ ਬੈਠੇ ਬੈਠੋ, ਤੁਹਾਨੂੰ ਪਾਠ ਸੁਣਾਵਾਂ। ਇਹ ਸੁਧਾਈ ਜਿਹੜੀ ਹੈ ਨਾ ਪਾਠ ਦੀ, ਲਗਾ ਮਾਤਰਾ ਦੀ, ਉਹਨਾਂ ਨੂੰ ਵੀ ਗਿਆਨ ਕਰਾਓ, ਸੁਣੋ। ਉਹਦਾ ਬੜਾ ਮਹਾਤਮਾ, ਬੜੇ ਉੱਚੇ ਫਲ ਨੇ। ਆਪ ਜਪੋ, ਅਵਰੇ ਨਾਮ ਜਪਾਓ। ਆਪ ਵੀ ਜਪਣਾ ਹੈ, ਘਰਦਿਆਂ ਨੂੰ ਵੀ ਜਪਾਉਣਾ ਹੈ, ਤਾਂ ਕਿ ਉਹਨਾਂ ਦਾ ਵੀ ਕਲਿਆਣ ਹੋਵੇ। ਗੁਰਮੁਖ ਕੋਟ ਉਧਾਰਦਾ ਜੇ ਨਾਮੇ ਇੱਕ ਕਣੀ। ਇੱਕ ਕਣੀ ਮਨ ਦੀ ਨਾਮ, ਪਰਮੇਸ਼ਰ ਦੇ ਨਾਮ ਦੀ ਵਸ ਜਾਏ, ਉਹ ਕਰੋੜਾਂ ਦਾ ਉਧਾਰ ਕਰ ਦਿੰਦਾ ਹੈ। ਸੋ ਭਾਈ ਬੇਨਤੀ ਹੈਗਾ, ਬੱਚਿਆਂ ਨੂੰ ਘਰ ਜਾ ਕੇ ਘਰਦਿਆਂ ਨੂੰ ਵੀ ਸਮਝਾਓ, ਆਪ ਵੀ ਜੁੜੇ ਰਹੋ। ਇਹ ਸਮਾਗਮ ਤੋਂ ਬਾਅਦ ਵੀ ਜਿਹੜਾ ਹੈ ਜੁੜੇ ਰਹਿਣਾ, ਛੱਡਣਾ ਨਹੀਂ ਹੈ। ਇੱਕ ਦਿਨ ਮੰਜ਼ਿਲ ਆਉਣੀ ਹੈ, ਤੁਹਾਡੀ ਭਗਤੀ ਵੀ ਉਹਦੀ ਦਰਗਾਹ 'ਚ ਪ੍ਰਵਾਨ ਹੋਣੀ ਹੈ। ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।